ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ, Hidden Hand ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪੱਚੀ ਜੂਨ ਤੇ ਬੁੱਧਵਾਰ ਦਾ ਦਿਨ।
ਠੀਕ ਹੈ ਜੀ। ਏਰੀਆ ਮਾਝੇ ਤੋਂ ਉੜਦੀ ਉੜਦੀ ਗੱਲ ਆਈ ਆ, ਅਕਾਲੀ ਦਲ ਦੇ ਵੱਡੇ ਚਿਹਰਾ, ਵੱਡੇ ਆਗੂ ਤੇ ਮੁਸੀਬਤ ਆ ਪਈ ਆ।
ਹਾਂਜੀ ਹਾਂਜੀ, ਇਹ ਅੱਜ ਬਹੁਤ ਵੀਡੀਓ ਨਸ਼ਰ ਹੋ ਰਹੀਆਂ ਨੇ।
ਹਾਂਜੀ।
ਅਕਾਲੀ ਦਲ ਦੇ ਮਤਲਬ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ, ਸੁਖਬੀਰ ਬਾਦਲ ਦੇ ਇਨ ਲਾ, ਬ੍ਰਦਰ ਇਨ ਲਾ, ਉਹਨਾਂ ਦੇ ਘਰੇ ਅੱਜ ਸਵੇਰੇ ਧਾੜਵੀਆਂ ਵਾਂਗੂ ਪੁਲਿਸ ਪਹੁੰਚੀ ਹੈ।
ਮਜੀਠੀਆ ਸਾਲਾ ਜੀ, ਬ੍ਰਦਰ ਇਨ ਲਾ, ਬਿਲਕੁਲ ਜੀ।
ਮਤਲਬ ਇਸ ਤਰੀਕੇ ਨਾਲ ਪੁਲਿਸ ਪਹੁੰਚੀ ਹੈ ਜਿਵੇਂ ਕਿਤੇ ਇੱਕ ਬਹੁਤ ਵੱਡੇ ਮਤਲਬ ਕਿਸੇ ਟੈਰੋਰਿਸਟ ਨੂੰ ਅਰੈਸਟ ਕਰਨ ਜਾਣਾ ਹੁੰਦਾ।
ਅਰੈਸਟ ਕਰਨ ਗਏ ਹਨ। ਬਿਲਕੁਲ ਜੀ।
ਮਤਲਬ ਪੁਲਿਸ ਹੀ ਪੁਲਿਸ, ਕਮਰੇ 'ਚ ਦਰਵਾਜ਼ੇ ਬੰਦ ਕਰਤੇ, ਬਾਹਰ ਗਲੀਆਂ ਦੇ ਰਸਤੇ ਰੋਕਤੇ, ਗਲੀ 'ਚ ਕਿਸੇ ਨੂੰ ਆਉਣ ਨਹੀਂ ਦਿੱਤਾ, ਸਾਰੀਆਂ ਸੜਕਾਂ ਬੰਦ ਕਰਤੀਆਂ ਉਹਨਾਂ ਦੇ ਘਰ ਨੂੰ ਆਉਣ ਵਾਲੀਆਂ, ਤਕਰੀਬਨ ਸਾਰੇ ਰਸਤੇ ਬੈਰੀਕੇਡ ਲਾਤੇ ਸਵੇਰੇ।
ਸੁਣਨ ਚ ਆਇਆ ਜੈਮਰ ਵੀ ਲੱਗੇ ਆ,
ਬਹੁਤ ਕੁਝ ਲਾਇਆ ਜੀ। ਉਹ ਇਸ ਤਰ੍ਹਾਂ ਪਏ ਨੇ ਆ ਕੇ ਜਿਵੇਂ ਕਿਤੇ ਕੋਈ ਬਹੁਤ ਵੱਡਾ ਕੋਈ ਅੱਤਵਾਦੀ ਫੜਨ ਜਾਣਾ ਹੁੰਦਾ।
ਬਿਲਕੁਲ।
ਪਰ ਮਜੀਠੀਆ ਸਾਹਿਬ ਨੇ, ਮੈਂ ਬਈ ਮੰਨ ਗਿਆ ਬੰਦੇ ਨੂੰ, ਮੁੱਛਾਂ ਨੂੰ ਤਾ ਦੇ ਕੇ ਉਹ ਆਏਂ ਗਿਆ ਜਿਵੇਂ ਕਿਤੇ ਆਪਾਂ ਫਿਲਮ ਫਿਲਮ ਦੇਖਣ ਜਾਣਾ ਹੁੰਦਾ। ਆਪਦੇ ਜਵਾਕਾਂ ਨੂੰ ਚੰਗੀ ਤਰ੍ਹਾਂ ਮਿਲ ਮੁਲ ਕੇ, ਜੱਫੀਆਂ ਜੁੱਫੀਆਂ ਪਾ ਕੇ, ਘਰ ਵਾਲੀ ਨੂੰ ਵੀ ਤਸੱਲੀ ਦੇ ਕੇ, ਮੁੱਛਾਂ ਨੂੰ ਤਾ ਦੇ ਕੇ, ਤੇ ਨਾਲੇ ਮਾਨ ਸਾਹਿਬ ਨੂੰ ਵਾਰਨਿੰਗ ਵੀ ਦੇ ਗਿਆ ਵੀ ਪੁੱਤ ਤੇਰੀਆਂ ਵੀ ਕਢਾਊਂ ਚੀਕਾਂ। ਇਹ ਗੱਲ ਕਹਿ ਕੇ ਗਏ ਨੇ ਉਹ।
ਜਿੱਦੇ ਮਜੀਠੇ ਦਾ ਹੱਥ ਪੈ ਗਿਆ ਨਾ, ਚੀਕਾਂ ਕਢਾ ਦੂ, ਉਹਨਾਂ ਦਾ ਡਾਇਲੋਗ।
ਬਾਈ ਜੀ, ਇਹ ਬੰਦਾ ਮਤਲਬ ਕਿਸੇ ਵੀ ਮਤਲਬ ਐਂਗਲ ਤੋਂ ਜਦੋਂ ਉਹਦੀਆਂ ਵੀਡੀਓ ਦੇਖ ਰਹੇ ਸੀ ਸਵੇਰੇ, ਕੋਈ ਮਤਲਬ ਘਬਰਾਹਟ ਵਾਲੀ ਗੱਲ ਨਹੀਂ ਸੀ, ਜਿਵੇਂ ਕਿਤੇ ਵੀ ਉਹਨੂੰ ਪਤਾ ਹੀ ਹੁੰਦਾ। ਔਰ ਉਹਨੇ ਉਹ ਡੀਐਸਪੀ ਸੀ ਕੋਈ ਮਤਲਬ ਇੰਦਰਪਾਲ ਸਿੰਘ ਜਾਂ ਇੰਦਰ ਰਾਜ ਸਿੰਘ ਉਹਨਾਂ ਦਾ ਨਾਮ ਸੀਗਾ, ਉਹਨਾਂ ਨੂੰ ਇਸ ਤਰੀਕੇ ਨਾਲ ਮਤਲਬ ਪੈ ਰਹੇ ਸੀਗੇ।
ਠੀਕ ਹੈ ਜੀ।
ਉਹ ਕਹਿੰਦੇ ਤੂੰ ਕੌਣ ਹੁੰਦਾ ਪੁੱਛਣ ਵਾਲਾ, ਇਹ ਮੇਰੇ ਦਫ਼ਤਰ 'ਚ ਮੈਨੂੰ ਮਿਲਣ ਆਇਆ ਬੰਦਾ, ਤੂੰ ਕੌਣ ਹੁੰਦਾ ਇਹਨੂੰ ਪੁੱਛਣ ਵਾਲਾ ਵੀ ਤੂੰ ਕੌਣ ਆ, ਪਹਿਲਾਂ ਤੂੰ ਆਪਦੀ ਇੰਟਰੋਡਕਸ਼ਨ ਦੇ, ਤੂੰ ਦੇ ਤੂੰ ਦੇ ਤੂੰ ਦੇ ਤੂੰ ਦੇ, ਤੂੰ ਕੌਣ ਆ, ਤੂੰ ਕੌਣ ਆ, ਤੂੰ ਕੌਣ ਆ। ਉਹ ਇੱਦਾਂ ਹੀ ਪੁੱਛ ਰਹੇ ਸੀ, ਮਤਲਬ ਕੋਈ ਘਬਰਾਹਟ ਨਹੀਂ, ਕੋਈ ਕੁਛ ਨਹੀਂ ਕਿਸੇ ਮਤਲਬ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਹੈ ਵੀ ਵਿਜੀਲੈਂਸ ਆ ਗਈ ਮੇਰੇ ਘਰੇ, ਤੁਸੀਂ ਆ ਗਏ ਹੋ, ਮੈਨੂੰ ਕੋਈ ਚੜ੍ਹੀ ਲੱਥੀ ਨਹੀਂ ਇਹਦੀ, ਮੈਨੂੰ ਕੋਈ ਡਰ ਭਾਉ ਨਹੀਂ ਹੈਗਾ ਤੁਹਾਡਾ, ਵੀ ਤੁਸੀਂ ਜੋ ਕਰਨਾ ਕਰਨਾ, ਮੈਨੂੰ ਪਤਾ ਲੱਗ ਗਿਆ ਰਾਤ ਤੁਸੀਂ ਪਰਚਾ ਦਰਜ ਕੀਤਾ ਵਿਜੀਲੈਂਸ ਨੇ। ਪਹਿਲਾਂ ਵਿਜੀਲੈਂਸ ਦੇ ਚੀਫ ਕਈ ਬਦਲੇ ਨੇ, ਬਰਿੰਦਰ ਕੁਮਾਰ ਬਦਲਿਆ ਤੇ ਆਪਣਾ ਪਰਮਾਰ ਸਾਹਿਬ ਬਦਲੇ ਨੇ। ਉਹਨਾਂ ਨੇ ਇਹ ਬਕਾਇਦਾ ਤੌਰ 'ਤੇ ਇਹ ਕਿਹਾ ਵੀ ਇਹ ਮੈਨੂੰ ਸਾਰਾ ਇਹਦੇ ਬਾਰੇ ਪੂਰਾ ਚਾਨਣ ਹੈ, ਮੈਂ ਮੈਂ ਕਿਤੇ ਭੱਜ ਨਹੀਂ ਚੱਲਿਆ, ਤੁਸੀਂ ਧਾੜੀਆਂ ਵਾਂਗੂ ਮੇਰੇ ਕਮਰੇ 'ਚ ਤੀਹ ਬੰਦੇ ਖੜ੍ਹੇ ਹੋ, ਪੰਜਾਹ ਬੰਦੇ ਥੱਲੇ ਲਾਏ ਹੋਏ ਨੇ, ਤੁਸੀਂ ਅੰਦਰ ਕਿਸੇ ਨੂੰ ਆਉਣ ਨਹੀਂ ਦੇ ਰਹੇ, ਦਰਵਾਜ਼ੇ ਮੇਰੇ ਬੰਦ ਕਰਤੇ, ਠੁੱਡੇ ਮਾਰ ਮਾਰ ਤੁਸੀਂ ਅੰਦਰ ਵੜੇ ਹੋ। ਮਤਲਬ ਉਹ ਪੂਰਾ ਮਤਲਬ ਐਂ ਪੁਲਿਸ ਵਾਲਿਆਂ ਨੂੰ ਪੂਰਾ ਭੱਜ ਭੱਜ ਪੈ ਰਹੇ ਸੀ। ਪਹਿਲਾਂ ਡੀਐਸਪੀ ਥੋੜਾ ਜਿਹਾ ਅਗਰੈਸਿਵ ਜਿਹੇ ਦਿਖਾ ਰਿਹਾ ਸੀ, ਫਿਰ ਉਹਨੇ ਕਿਹਾ ਵੀ ਆ ਮਜੀਠੀਆ ਨੇ ਵੀ ਤੂੰ ਜੋ ਕੁਛ ਇਹ ਦਿਖਾ ਰਿਹਾ ਵੀ ਕੁਛ ਲੈਣ ਦੀ ਤੇਰੀ ਇੱਛਾ ਲੱਗਦੀ ਆ ਤੇ ਤੈਨੂੰ ਮਿਲ ਵੀ ਜਾਊਗਾ। ਤੇ ਫਿਰ ਉਸ ਤੋਂ ਬਾਅਦ ਐਸਐਸਪੀ ਸਾਹਿਬ ਆਏ ਨੇ, ਉਹ ਥੋੜਾ ਜਿਹੀ ਟੋਨ ਚੇਂਜ ਹੋ ਗਈ। ਮਜੀਠੀਆ ਕਹਿੰਦਾ ਹੁਣ ਹੁਣ ਤੇਰੀ ਟੋਨ ਕਿਉਂ ਚੇਂਜ ਹੋ ਗਈ? ਵੀ ਮੈਂ ਕਿਤੇ ਭੱਜ ਨਹੀਂ ਚੱਲਿਆ, ਬੈਠੋ ਤੁਸੀਂ। ਉਹਨੇ ਇਹ ਵੀ ਕਿਹਾ ਵੀ ਇਹਨਾਂ ਨੂੰ ਬਿਠਾਓ, ਚਾਹ ਪਾਣੀ ਪਿਆਓ।
ਬਿਲਕੁਲ,
ਆਪਦੀ ਮਤਲਬ ਆਪਦੀ ਵਾਈਫ ਐਮਐਲਏ ਗਨੀਵ ਕੌਰ ਮਜੀਠੀਆ ਜੀ ਨੂੰ ਕਿਹਾ ਉਹਨਾਂ ਨੇ ਵੀ ਆਹ ਮੁੰਡਿਆਂ ਨੂੰ ਬਿਠਾਓ, ਇਹਨਾਂ ਨੂੰ ਚਾਹ ਪਾਣੀ ਪਿਆਓ, ਕੋਈ ਗੱਲ ਨਹੀਂ। ਉਹਨੇ ਕਿਹਾ ਮੈਂ ਕਿਤੇ ਜਾਂਦਾ ਨਹੀਂ, ਮੈਨੂੰ ਪਤਾ ਕੀ ਹੋਣਾ, ਤੁਸੀਂ ਲੈ ਕੇ ਜਾਣਾ, ਮੈਨੂੰ ਲੈ ਕੇ ਹੀ ਜਾਣਾ। ਤੇ ਉਸ ਤੋਂ ਬਾਅਦ ਜਦੋਂ ਮਜੀਠੀਆ ਨੂੰ ਲੈ ਕੇ ਬਾਹਰ ਨਿਕਲੇ ਨੇ ਤੇ ਉਹ ਪੂਰੇ ਜਾਹੋ ਜਲਾਲ ਨਾਲ ਦੋਏ ਮਤਲਬ ਆਏ ਮੁੱਛਾਂ ਦਾ ਜਿਵੇਂ ਆਦਤਾਂ ਉਹਨਾਂ ਦੀਆਂ ਤਾ ਦੇ ਕੇ ਨਾਲ ਕਹਿੰਦਾ ਭਗਵੰਤ ਸਿਆਂ ਤੇਰੀਆਂ ਵੀ ਚੀਕਾਂ ਕਢਾਊਂਗਾ, ਇਹ ਕਹਿ ਕੇ ਨਿਕਲੇ ਨੇ ਉਹ। ਤੇ ਇੱਥੇ ਤਾਂ ਮਤਲਬ ਸਮਝ ਲਓ ਵੀ ਆਪਣੇ ਮਾਝੇ 'ਚ ਤਾਂ ਹਲਚਲ ਹੋ ਗਈ, ਤੇ ਉਧਰ ਜਿਵੇਂ ਹੀ ਮਤਲਬ ਸਮਝੋ ਵੀ ਮਿਡਲ ਈਸਟ ਦੇ ਵਿੱਚ ਠੰਡ ਢੰਡੋਰਾ ਹੋਇਆ, ਇੱਥੇ ਗਰਮੀ ਪੈਦਾ ਹੋ ਗਈ ਆਪਣੀ, ਇਹ ਕੰਮ ਹੋ ਗਿਆ।
ਹਾਂਜੀ, ਗਰਮੀ ਪੈ ਗਈ। ਸਹੀ ਗੱਲ ਹੈ ਜੀ। ਠੀਕ ਹੈ ਜੀ, ਇਹ ਗੱਲ ਹੋਈ ਹੈ।
ਹਾਂਜੀ ਹਾਂਜੀ।
ਤੇ ਆਪਣੇ ਜੀ ਆਪਣੇ ਆਪਣੀ ਫੈਮਿਲੀ ਨਾਲ ਨਵੇਂ ਸਰੋਤੇ ਜੁੜੇ ਆ, ਆਪਾਂ ਉਹਨਾਂ ਦਾ ਧੰਨਵਾਦ ਅਦਾ ਕਰਨੀ ਹੈ। ਸਰਦਾਰ ਸਤਵੰਤ ਸਿੰਘ ਜੀ,
ਸਰਦਾਰ ਸਤਵੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਚੈਨਲ ਦੇਖਦੇ ਹੋ ਤੇ ਸਾਡੀ ਹੌਸਲਾ ਅਫਜ਼ਾਈ ਕਰਦੇ ਹੋ।
ਸਰਦਾਰ ਸੰਧੀਲਾ ਜੀ,
ਅੱਛਾ ਅੱਛਾ, ਸੰਧੀਲਾ ਸਾਹਿਬ ਸਾਡੇ ਪਰਮ ਮਿੱਤਰ ਨੇ ਜੀ ਤੇ ਸਾਡਾ ਚੈਨਲ ਦੇਖਦੇ ਨੇ ਤੇ ਸਾਨੂੰ ਸ਼ੁਭ ਇੱਛਾਵਾਂ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਦਇਆਜੀਤ ਜੋਨੀ ਸਿੱਧੂ
ਹਾਂ, ਜੋਨੀ ਸਿੱਧੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੇ ਨਛੱਤਰ ਲਹਿਰਾ ਜੀ।
ਵਾਹ ਜੀ ਵਾਹ, ਨਛੱਤਰ ਲਹਿਰਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਪਿਆਰ ਦਿੱਤਾ ਤੇ ਸਾਨੂੰ ਉਮੀਦ ਆ ਅੱਗੋਂ ਵੀ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋਗੇ। ਬਾਕੀ ਸਾਰੇ ਸਰੋਤਿਆਂ ਤੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।